ਪ੍ਰਸ਼ਾਸਨ ਕੋਲ ਜਿਹੜਾ ਕਿ ਕੁੰਭਕਰਨ ਦੀ ਨੀਂਦ ਸੋ ਰਿਹਾ, ਉਹਨੂੰ ਹਿਲਾਉਣ ਵਾਸਤੇ ਆਏ ਸੀ, ਕਿਉਂਕਿ ਜਿੱਥੇ ਕਰੋਨਾ ਦੀ ਮਾਰ ਕਾਰਨ ਸਾਰਾ ਸੰਸਾਰ ਤਰਾਹ ਤਰਾਹ ਕਰ ਰਿਹਾ, ਲੋਕੀ ਰੋਜੀ ਰੋਟੀ ਤੋਂ ਆਵਾਜ਼ਾਰ ਨੇ। ਔਰ ਆਪਾਂ ਰੋਜ਼ ਅਖਬਾਰਾਂ ਪੜ੍ਹਦੇ ਹਾਂ, ਕੋਈ ਮਜ਼ਦੂਰ, ਕੋਈ ਆਮ ਇਨਸਾਨ ਫਾਹਾ ਲੈ ਲੈ ਕੇ ਆਪਣੇ ਆਪ ਨੂੰ ਖਤਮ ਕਰ ਰਹੇ ਨੇ। ਉੱਥੇ ਇਨਸਾਨ ਹੀ ਇਨਸਾਨ ਨੂੰ ਮਾਰਨ ਤੇ ਤੁਲਿਆ ਹੈ। ਅੱਜ ਜਦੋਂ ਪਤਾ ਲੱਗਿਆ, ਮੈਂ ਸਬਜ਼ੀ ਮਜ਼ਦੂਰ ਮੰਡੀ ਨਿਕਲਿਆ ਤਾਂ ਉੱਥੇ ਮਜ਼ਦੂਰ ਖੜ੍ਹੇ ਸੀ, ਮਿਸਤਰੀ ਖੜ੍ਹੇ ਸੀ। ਮੈਂ ਕੀ ਕਿਹਾ, ਤੁਸੀਂ ਤੁਹਾਨੂੰ ਕਾਰੋਬਾਰ? ਕਹਿੰਦਾ ਸਰ ਕੰਮ ਸਾਰਿਆਂ ਦਾ ਬੰਦ ਹੈ। ਮੈਂ ਕਿਹਾ ਕਾਰਨ ਕੀ ਹੈ? ਕਹਿੰਦੇ ਕਾਰਨ ਇਹ ਹੈ ਵੀ ਜਿਹੜੀ ਰੇਤੇ ਦੀ ਟਰਾਲੀ ਸੋਲਾਂ ਸਤਾਰਾਂ ਸੌ ਦੀ ਸੀਗੀ, ਅੱਜ ਉਹ ਤਿੰਨ ਹਜ਼ਾਰ ਦੀ ਟਰਾਲੀ ਮਿਲ ਰਹੀ ਹੈ। ਸੀਮੈਂਟ ਦੀ ਬੋਰੀ ਜਿਹੜੀ ਤਿੰਨ ਸੌ ਪੰਜਾਹ ਰੁਪਏ ਦੀ, ਅੱਜ ਚਾਰ ਸੌ ਤੀਹ ਰੁਪਏ ਦੇ ਰਹੇ ਦੇ ਰਹੇ ਆ, ਜਿਹਦੇ ਕਾਰਨ ਆਮ ਲੋਕ ਜਿਹੜੇ ਜਿਹਨਾਂ ਕੋਲ ਪੈਸੇ ਦੀ ਪਹਿਲੇ ਹੀ ਟਾਈਟ ਤੰਗੀ ਹੈ, ਉਹ ਕੰਮ ਕਾਰ ਕਰਨ ਤੋਂ ਸੰਕੋਚ ਕਰ ਰਹੇ ਨੇ। ਜੇ ਉਹ ਸੰਕੋਚ ਕਰ ਰਹੇ ਨੇ ਤਾਂ ਸਾਨੂੰ ਕੰਮ ਕਿੱਥੋਂ ਮਿਲੂਗਾ? ਤਾਂ ਉਹ ਅਸੀਂ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਨ ਵਾਸਤੇ, ਉਹ ਉਠਾਉਣ ਦੱਸਣ ਵਾਸਤੇ ਪ੍ਰਸ਼ਾਸਨ ਕੋਲ ਆਏ ਸੀ। ਦੱਸੀ ਉਹਨਾਂ ਨੂੰ ਗੱਲ, ਮੈਂ ਕਿਹਾ ਤੁਸੀਂ ਕੁੰਭਕਰਨ ਦੀ ਨੀਂਦ ਨਾ ਸੋਵੋ। ਪ੍ਰਸ਼ਾਸਨ ਦਾ ਮਤਲਬ ਹੁੰਦਾ ਹੈ ਵੀ ਲੋਕਾਂ ਨੂੰ ਇਨਸਾਫ ਦੇਣਾ, ਲੋਕਾਂ 'ਤੇ ਪਹਿਰਾ ਦੇਣਾ, ਲੇਕਿਨ ਜਿਸ ਵਿੱਚ ਤੁਸੀਂ ਹਰ ਤਰ੍ਹਾਂ ਹਰ ਹਰ ਪੱਖ ਤੋਂ ਨਾਕਾਮ ਹੋ। ਦੇਖੋ, ਕਰੋਨਾ ਤਾਂ ਮਹਾਂਮਾਰੀ ਕੁਦਰਤ ਵੱਲੋਂ ਹੈ, ਲੇਕਿਨ ਜਿਹੜੀ ਜੋ ਤੁਸੀਂ ਕਰ ਸਕਦੇ ਹੋ, ਜੋ ਤੁਸੀਂ ਕੰਟਰੋਲ ਕਰ ਸਕਦੇ ਹੋ, ਉਹਦੇ 'ਤੇ ਪਹਿਰਾ ਦਿਓ। ਉਹ ਉਸ ਵਾਸਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ। ਕਿੱਥੋਂ ਤੱਕ ਪੂਰੇ ਉਤਰਦੇ ਨੇ ਇਹ ਸਮਾਂ ਦੱਸੇਗਾ। ਤੇ ਅਸੀਂ ਤਾਂ ਇਹੀ ਬੇਨਤੀ ਕਰਾਂਗੇ, ਤੁਸੀਂ ਵੀ ਇਸ ਵਿੱਚ ਸਹਿਯੋਗ ਦਿਓ ਤਾਂ ਜੋ ਜਿਹੜੇ ਕਾਲਾ ਬਾਜ਼ਾਰੀ ਧੰਦਾ ਕਰਨ ਵਾਲੇ ਆ ਉਹਨਾਂ ਨੂੰ ਨੱਥ ਪਾਈ ਜਾ ਸਕੇ ਅਤੇ ਆਮ ਲੋਕਾਂ ਨੂੰ ਥੋੜ੍ਹਾ ਜਿਹਾ ਰਾਹ ਸਸਤਾ ਹੋ ਜਾਵੇ। ਇਹੀ ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।